ਹੈ। ਮੀਤ ਪ੍ਰਧਾਨ ਦੀ ਜਿਹੜੀ ਸੇਵਾ ਹੈ ਸਰਦਾਰ ਹਰਚੰਦ ਸਿੰਘ ਸੱਗੂ ਨੂੰ ਦਿੱਤੀ ਹੈ। ਸੈਕਟਰੀ ਦੀ ਸੇਵਾ ਸਰਦਾਰ ਨੂੰ ਦਿੱਤੀ ਹੈ। ਮੀਤ ਸੈਕਟਰੀ ਦੀ ਸੇਵਾ ਮਨਦੀਪ ਸਿੰਘ ਰਾਹ ਨੂੰ ਦਿੱਤੀ ਹੈ। ਕੈਸ਼ੀਅਰ ਦੀ ਸੇਵਾ ਪ੍ਰਦੁਮਨ ਸਿੰਘ ਨੂੰ ਦਿੱਤੀ ਗਈ ਹੈ ਔਰ ਮੀਤ ਕੈਸ਼ੀਅਰ ਦੀ ਜਿਹੜੀ ਹੈ ਸੇਵਾ ਉਹ ਬਚਿੱਤਰ ਸਿੰਘ ਹਰਦਿਆਲ ਸਿੰਘ ਨੂੰ ਦਿੱਤੀ ਹੈ। ਬਚਿੱਤਰ ਸਿੰਘ ਜਿਹੜੇ ਆ ਉਹ ਸਾਡੇ ਕੈਸ਼ੀਅਰ ਹੈਗੇ, ਉਹ ਕੰਪਿਊਟਰ ਦੇ ਵਿੱਚ ਪਾਉਣਾ ਕਰਨਾ ਸਾਰਾ ਕੁਝ। ਕੈਸ਼ੀਅਰ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ, ਕਿਉਂ ਕੈਸ਼ ਜੇਬ ਰੱਖਣਾ ਕਰਨਾ ਲੇਕਿਨ ਸੰਭਾਲਣਾ ਬਹੁਤ ਔਖਾ, ਸਭ ਤੋਂ ਔਖਾ ਕੰਮ ਜਿਹੜਾ ਕੈਸ਼ ਦਾ ਹੀ ਹੈ। ਇਸ ਕਰਕੇ ਬਚਿੱਤਰ ਸਿੰਘ ਜੀ ਜਿੰਨਾ ਵੀ ਹੈਗਾ ਉਹ ਉਹਦੇ ਵਿੱਚ ਪਾਉਣਗੇ ਔਰ ਹਰਦਿਆਲ ਸਿੰਘ ਜੀ ਨਾਲ ਉਹਨਾਂ ਦੇ ਰਹਿਣਗੇ ਔਰ ਚਾਚਾ ਵੀ ਨਾਲ ਉਹਨਾਂ ਆਪਣੇ ਚਾਰ ਕੈਸ਼ੀਅਰਾਂ ਦੇ ਜਿਹੜੇ ਨਾਂ ਹੈਗੇ ਉਹ ਹੈਗੇ ਆ। ਮੈਂਬਰਾਂ ਦੇ ਵਿੱਚ ਜਿਹੜਾ ਨਾਂ ਹੈਗਾ ਜਸਪਾਲ ਸਿੰਘ ਬਸੀਨ ਔਰ ਦੂਸਰਾ ਮੈਂਬਰ ਇੰਦਰ ਸਿੰਘ ਜੀ ਸੱਗੂ। ਕਮੇਟੀ ਦੇ ਕਈ ਵਾਰ ਗੱਲਬਾਤ ਹੁੰਦੀ ਹੈ ਵੀ ਤੁਸੀਂ ਚਾਲੀ ਮੈਂਬਰ, ਟਰਸਟ ਦੇ ਮੈਂਬਰ ਜਿਹੜਾ ਅੱਠ ਤੋਂ ਦਸ ਮੈਂਬਰ ਆ, ਅੱਠ ਹੀ ਮੈਂਬਰ ਹੁੰਦੇ ਆ ਜਿਹੜੇ ਅਸੀਂ ਉੱਥੇ ਦੇਣੇ ਆ। ਕੋਈ ਵੀ ਜਿਹੜਾ ਡਿਸੀਜਨ ਲੈਣਾ ਹੈ ਇਹ ਅੱਠ ਬੰਦੇ ਲੈ ਸਕਦੇ ਆ। ਇਹ ਟਰਸਟ ਦਾ ਜਿਹੜਾ ਉਹ ਲਾ ਹੈਗਾ। ਇਸ ਕਰਕੇ ਦੱਸ ਦੇਣਾ ਜ਼ਰੂਰੀ ਹੈ ਕਿ ਕਈ ਵਾਰ ਗੱਲਾਂ ਹੁੰਦੀਆਂ ਵੀ ਚਾਲੀ ਬੰਦੇ ਆ ਕਿੱਥੇ ਆ। ਚਾਲੀ ਬੰਦਿਆਂ ਦੇ ਵਿੱਚ ਜਿੰਨੇ ਵੀ ਬੰਦੇ ਆ, ਜਿੱਦਾਂ ਹੁਣ ਵਿਸਾਖੀ ਦਾ ਪ੍ਰੋਗਰਾਮ ਹੋਇਆ ਉਦੋਂ ਸਾਰਿਆਂ ਨੇ ਸਾਥ ਦਿੱਤਾ। ਹੁਣ ਬਾਕੀ ਜਿਹੜੇ ਸਾਡੇ ਨਾਲ ਮੈਂਬਰ ਹੈਗੇ ਆ ਜੁੜੇ ਆ, ਉਹਨਾਂ ਨੂੰ ਅਗਲੀ ਮੀਟਿੰਗ ਅਸੀਂ ਇੱਕ ਦੋਵਾਂ ਦਿਨਾਂ 'ਚ ਲੈ ਕੇ ਸਾਰਿਆਂ ਨੂੰ ਜ਼ਿੰਮੇਵਾਰੀਆਂ ਦਾ ਵੀ ਕਿੰਨ ਕਰਿਆਨਾ ਲਿਆਉਣਾ ਹੈ ਜਾਂ ਕਿੰਨ ਸਬਜ਼ੀ ਲਿਆਉਣੀ ਜਾਂ ਕਿਹੜੀ ਜ਼ਿੰਮੇਵਾਰੀ, ਜਿੱਦਾਂ ਗੱਡੀਆਂ ਦੀਆਂ ਜ਼ਿੰਮੇਵਾਰੀਆਂ, ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਦੇ ਦਿੱਤੀਆਂ ਜਾਣਗੀਆਂ। ਇਹ ਕਮੇਟੀ ਦੀ ਜਿਹੜੀਆਂ ਪੋਸਟਾਂ ਉਹ ਦਿੱਤੀਆਂ ਨੇ। ਹੁਣ ਹਾਂ, ਮਹਿਰਾ ਪਰਿਵਾਰ ਦੇ ਵਿੱਚੋਂ ਕੋਈ ਵੀ ਆਇਆ ਹੋਵੇ ਉਹ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਯਾਦ ਦੇ ਵਿੱਚ ਲੰਗਰ ਕਰਾਇਆ ਹੈ। ਬੋਲੇ ਸੋ ਨਿਹਾਲ। ਅਸੀਂ ਗੁਰੂ ਮਹਾਰਾਜ ਅੱਗੇ ਕਿਰਪਾ ਕਰਦੇ ਹਾਂ ਕਿ ਉਹ ਗੁਰਦੁਆਰਾ ਸਾਹਿਬ ਨਾਲ ਇੱਦਾਂ ਹੀ ਜੁੜੇ ਰਹਿਣ। ਕਮੇਟੀ ਦੀ ਚੋਣ ਤੋਂ ਬਾਅਦ ਕਈ ਗੁਰੂ ਘਰ ਦੇ ਕੰਮ ਹੈਗੇ ਆ, ਉਹ ਅਗਲੇ ਐਤਵਾਰ ਜਾਂ ਅਗਲੇ ਐਤਵਾਰ ਮੀਟਿੰਗ ਕਰਕੇ ਦੱਸ ਦਿੱਤਾ ਜਾਏਗਾ, ਕਿਉਂਕਿ ਬਿਲਡਿੰਗ ਦੇ ਜਿਹੜਾ ਬਾਹਰਲਾ ਕੰਮ ਹੈਗਾ ਆਪਾਂ ਜ਼ਰੂਰ ਕਰਨਾ ਹੈ। ਇੱਕ ਦੋ ਜਗ੍ਹਾ ਤੋਂ ਲੀਕੇਜ ਹੈਗੀ ਹੈ, ਕੋਈ ਕੱਲ੍ਹ ਵੀ ਉਹ ਵੀ ਗੱਲ ਹੋਈ ਹੈ ਆਪਾਂ, ਕਿਉਂਕਿ ਇਹ ਦੋ ਹਫ਼ਤੇ ਕੋਈ ਵੀ ਕੰਮ ਨਹੀਂ ਕਰ ਪਾਏ।
ਗੁਰੂ ਮਹਾਰਾਜ ਕਿਰਪਾ ਕਰੇ, ਸਮਰੱਥਾ ਬਖਸ਼ੇ ਸਾਨੂੰ, ਅਸੀਂ ਜਿੱਦਾਂ ਅੱਗੇ ਕੰਮ ਕੀਤਾ ਉੱਦਾਂ ਕੰਮ ਕਰਦੇ ਰਹੀਏ। ਜੇ ਕਿਸੇ ਦੇ ਦਿਲ ਦੇ ਵਿੱਚ ਇਹ ਹੋਵੇ ਵੀ ਇਹ ਕਮੇਟੀ ਦੁਬਾਰਾ ਵਾਪਸ ਉਹੀ ਆਈ ਹੈ, ਕੋਈ ਵੀ ਬੰਦਾ ਸਾਡੇ ਨਾਲ ਸੇਵਾ ਕੋਈ ਵੀ ਕਰਨੀ ਹੈ ਬੇਝਿਜਕ ਉਹ ਨਾਲ ਜੁੜ ਸਕਦਾ, ਆਪਾਂ ਉਹਨੂੰ ਸੇਵਾ ਜ਼ਰੂਰ ਦੇਵਾਂਗੇ। ਸਾਡੇ ਦਿਲ ਦੇ ਵਿੱਚ ਕਿ ਇਹ ਮੈਂ ਅੱਜ ਵੀ ਕਹਿੰਦਾ, ਮੈਂ ਉਦੋਂ ਵੀ ਇਹ ਗੱਲ ਕਹੀ ਸੀ। ਇਸ ਕਰਕੇ ਕਮੇਟੀ ਸਿਰਫ ਇਸ ਕਰਕੇ ਚੁਣੀ ਜਾਂਦੀ ਹੈ ਕਿ ਕਿਸੇ ਨੂੰ ਲੈਣ ਦੇਣ ਕਰਨਾ ਜਾਂ ਕੋਈ ਕੰਮ ਕਰਨਾ। ਅਸੀਂ ਪਨਵੇਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੌ ਘਰ ਹੈ, ਜਿਹਦੇ ਵਿੱਚੋਂ ਸੱਤਰ ਅੱਸੀ ਘਰ ਜਿਹੜੇ ਆ ਗੁਰਦੁਆਰੇ ਸਾਹਿਬ ਆਉਂਦੇ ਆ। ਸਾਰੇ ਹੀ ਅਸੀਂ ਕਮੇਟੀ ਮੈਂਬਰ ਹਾਂ ਔਰ ਸਾਰਿਆਂ ਦਾ ਗੁਰੂ ਘਰ ਸਾਂਝਾ ਹੈ। ਕਿਤੇ ਕਿਸੇ ਨੂੰ ਕਮੀ ਲੱਗੇ, ਕਿਉਂਕਿ ਹਰ ਚੀਜ਼ ਦੇ ਉੱਪਰ ਧਿਆਨ ਨਹੀਂ ਦਿੱਤਾ ਜਾਂਦਾ, ਕਿਤੇ ਵੀ ਲੱਗੇ ਉਹ ਦਾਸ ਨੂੰ ਦੱਸੇ ਜਾਂ ਹੋਰ ਜੋ ਵੀ ਕਮੇਟੀ ਮੈਂਬਰ ਉਹਨੂੰ ਦੱਸੇ ਵੀ ਇੱਥੇ ਕੋਈ ਚੀਜ਼ ਖਰਾਬ ਹੈ ਜਾਂ ਕੋਈ ਹੈ, ਉਹਦੇ ਉੱਪਰ ਪੂਰਾ ਧਿਆਨ ਦਿਆਂਗੇ। ਗੁਰੂ ਮਹਾਰਾਜ ਕਿਰਪਾ ਕਰੇ। ਕੰਮ ਕਰਦਿਆਂ ਹੋਰ ਵੀ ਕੰਮ ਕਰਦਿਆਂ ਕਈ ਗਲਤੀਆਂ ਵੀ ਹੁੰਦੀਆਂ, ਕੰਮ ਕਰਨਾ ਵੀ ਹੈ, ਵਾਧਾ ਘਾਟਾ ਵੀ ਹੁੰਦਾ ਹੈ। ਇਸ ਕਰਕੇ ਜ਼ਰੂਰ ਸੰਗਤ ਅੱਗੇ ਬੇਨਤੀ ਹੈ ਕਿ ਬਿਲਡਿੰਗ ਦੇ ਵਿੱਚ ਜਦੋਂ ਵੀ ਆਉਂਦੇ ਹੋ ਜ਼ਰੂਰ ਉੱਪਰ ਥੱਲੇ ਝਾਤੀ ਜ਼ਰੂਰ ਮਾਰੋ, ਕਿਤੇ ਨਾ ਕਿਤੇ ਕੋਈ ਕੰਮ ਹੈਗਾ ਜਾਂ ਕਿਤੇ ਕਈ ਵਾਰ ਨਹੀਂ ਹੁੰਦਾ ਕਮੇਟੀ ਦਾ ਉੱਥੇ ਧਿਆਨ ਨਹੀਂ ਜਾਂਦਾ। ਇਹ ਮੇਰੀ ਰਿਕੁਐਸਟ ਖਾਸ ਕਰਕੇ ਹੈ। ਨਾਲ ਜੇ ਕੋਈ ਜੁੜਨਾ ਚਾਹੁੰਦਾ ਸੇਵਾ ਵਾਸਤੇ ਉਹ ਜ਼ਰੂਰ ਨਾਲ ਆਓ। ਆਪਾਂ ਸੇਵਾ ਰਲ ਮਿਲ ਕੇ ਕਰਨੀ, ਲੰਗਰ ਦੀ ਸੇਵਾ ਕਰਨੀ ਹੈ, ਸਾਰੀਆਂ ਸੇਵਾ ਰਲ ਮਿਲ ਕੇ ਕਰਨੀਆਂ। ਮੈਂ ਹੁਣ ਸਰਦਾਰ ਹਰਚੰਦ ਸਿੰਘ ਜੀ ਸੱਗੂ ਮੀਤ ਪ੍ਰਧਾਨ ਸਾਹਿਬ ਜੋ ਹੁਣ ਬਣਾਏ ਆ, ਉਹਨਾਂ ਨੇ ਦੋ ਮਿੰਟ ਸਪੀਚ ਦੇਣਗੇ। ਉਹਨਾਂ ਅੱਗੇ ਬੇਨਤੀ ਹੈ ਕਿ ਆ ਕੇ ਆਪਣੇ ਦੋ ਮਿੰਟ ਜੋ ਵੀ ਵਿਚਾਰ ਰੱਖਣੇ ਆ ਗੁਰਮਰਜ਼ਾਦਾ ਅਨੁਸਾਰ ਹੀ ਰੱਖਣ।
ਗੁਰੂ ਮਹਾਰਾਜ ਦੀ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵਧਾਈਆਂ ਪੁਰਾਣੀ ਕਮੇਟੀ ਜਿਹੜੀ ਗਈ ਹੈ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਉਸ ਅਗਲੇ ਐਤਵਾਰ ਪਹਿਲਾਂ ਮੈਂ ਸਭ ਕੁਝ ਉਹਨਾਂ ਬਾਰੇ ਦੱਸ ਚੁੱਕਾ ਸੀ, ਲੇਕਿਨ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ। ਔਰ ਹੁਣ ਜਿਹੜੀ ਕਮੇਟੀ ਨਵੀਂ ਆਈ ਹੈ, ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਦੀ ਗੱਲ ਹੈ। ਕਮੇਟੀ ਬਣਨ ਤੋਂ ਪਹਿਲਾਂ ਕੁਝ ਆਪਣੇ ਕੰਮ ਅਧੂਰੇ ਆ ਹਜੇ। ਆਪਣੀ ਜੋ ਬਿਲਡਿੰਗ ਹੈ ਤੇ ਬਾਹਰਲਾ ਪਾਸਾ ਪੂਰਾ ਸੀਮੈਂਟ ਨੂੰ ਕੱਢ ਕੇ ਔਰ ਦੁਬਾਰਾ ਪਲਾਸਟਰ ਕਰਕੇ ਜਾਂ ਰੰਗ ਦਾ ਕੰਮ ਜਾਂ ਟਾਈਲਾਂ ਦਾ ਕੰਮ ਔਰ ਬਾਥਰੂਮਾਂ ਦਾ ਕੰਮ ਹੈਗਾ। ਇੱਕ ਥੱਲੇ ਜਿੱਥੇ ਪੁਰਾਣੇ ਬਾਥਰੂਮ ਹੈ ਉਹਨੂੰ ਕੱਢ ਕੇ ਬਾਹਰ ਬਾਥਰੂਮ ਬਣਾਉਣੇ ਹੈ। ਲੇਕਿਨ ਇਹ ਸਾਰਾ ਕੰਮ ਦਾ ਖਰਚਾ ਜਿਹੜਾ ਸੀਗਾ ਰਫਲੀ ਅੰਦਾਜ਼ਾ ਅੱਠ ਨੌ ਲੱਖ ਰੁਪਈਆ ਹੈਗਾ।
ਮੇਰਾ ਦੋਸਤ ਹੈ, ਸਿੰਧੀ ਭਰਾ ਹੈ, ਹੁਣ ਮੈਂ ਬੇਨਤੀ ਕੀਤੀ, ਉਹ ਦੁਬਈ ਸੀਗਾ, ਕਹਿੰਦਾ ਮੈਂ ਕੱਲ੍ਹ ਬੰਬੇ ਆ ਰਿਹਾ। ਮੈਂ ਕਿਹਾ ਪਹਿਲਾਂ ਤੂੰ ਘਰੇ ਨਹੀਂ ਜਾਣਾ, ਪਹਿਲਾਂ ਪਰਮੇਲ ਗੁਰਦੁਆਰੇ ਆਉਣਾ। ਉਹਨੇ ਬੇਨਤੀ ਮੰਨੀ, ਘਰੇ ਨਹੀਂ ਗਿਆ, ਸਿੱਧਾ ਪਰਮੇਲ ਗੁਰਦੁਆਰੇ ਆਇਆ। ਅਤੇ ਉਹਦੇ ਵਾਸਤੇ ਮੈਂ ਸਾਰਾ ਨੂੰ ਦੱਸਿਆ ਵੀ ਮੇਰਾ ਸਿੰਧੀ ਭਰਾ, ਉਹਦਾ ਘੋੜਿਆਂ ਦਾ ਵਪਾਰ ਆ, ਉਹਦੀ ਇੱਥੇ ਅੱਠ ਦਸ ਲੱਖ ਰੁਪਏ ਸੇਵਾ ਕਰਾਈ ਹੈ। ਉਹਨੇ ਇਮੀਡੀਏਟ ਕਹਿੰਦਾ ਕਹਿੰਦਾ ਮੇਰੇ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਲੱਗੂ। ਮੈਂ ਕਿਹਾ ਦੀਪਕ ਜੀ, ਸੇਵਾ ਸਾਡੀ ਕੋਈ ਜ਼ਿਆਦਾ ਹੈ, ਇੱਕ ਲੱਖ ਗਿਆਰਾਂ ਨਾਲ ਗੱਲ ਨਹੀਂ ਬਣਨੀ। ਮੈਂ ਤੁਹਾਨੂੰ ਸਾਰੀ ਡਿਟੇਲ ਦੱਸਦਾ ਕੀ ਕੀ ਸਾਡਾ ਖਰਚਾ ਹੈਗਾ। ਮੈਂ ਉਹਨੂੰ ਬੇਨਤੀ ਕਰਕੇ ਮੈਂ ਕਿ ਸਾਡਾ ਅੱਠ ਨੌ ਲੱਖ ਰੁਪਈਆ ਵੀ ਖਰਚਾ ਹੈਗਾ। ਕਹਿੰਦਾ ਕੋਈ ਗੱਲ ਨਹੀਂ, ਅੱਠ ਲੱਖ ਰੁਪਏ ਦੇ ਦਾਂਗੇ, ਗੱਲ ਹੀ ਕੁਛ ਨਹੀਂ, ਕਹਿੰਦਾ ਹੋਰ ਵੱਧ ਲੱਗ ਜੂ ਵੱਧ ਵੀ ਦੇ ਦਾਂਗੇ। ਬੜੀ ਖੁਸ਼ੀ ਦੀ ਗੱਲ ਆ, ਕਮੇਟੀ ਬਾਅਦ 'ਚ ਬਣੀ ਆ, ਪਹਿਲਾਂ ਸੇਵਾ ਪਹਿਲਾਂ ਆ ਗਈ ਇਹਨਾਂ ਨੂੰ। ਮੈਂ ਉਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੱਚੇ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਹੈ ਔਰ ਉਹਦਾ ਕਾਰੋਬਾਰ ਵੀ ਬਹੁਤ ਵੱਡਾ, ਐਸੀ ਗੱਲ ਨਹੀਂ ਹੈ, ਕਾਰੋਬਾਰ ਵੱਡੇ ਦੇ ਨਾਲ ਉਹਦਾ ਦਿਲ ਵੀ ਬਹੁਤ ਵੱਡਾ। ਇਹ ਹਰੇਕ ਨੂੰ ਸੇਵਾਵਾਂ ਨਹੀਂ ਮਿਲਦੀਆਂ। ਅਤੇ ਮੈਂ ਪੂਰੀ ਸੰਗਤ ਦਾ ਵੀ, ਪਨਵੇਲ ਦੀ ਸੰਗਤ ਦਾ ਵੀ, ਤੁਹਾਡੀਆਂ ਅਰਦਾਸਾਂ ਦੇ ਨਾਲ ਤੁਹਾਨੂੰ ਦੇਖੋ ਬਾਹਰੋਂ ਸੇਵਾ ਆਈ ਜਾਂਦੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਲੰਗਰ ਦੀ ਕਮੀ ਨਹੀਂ ਰਹਿੰਦੀ। ਕੰਮ ਕਮੇਟੀ ਕੰਮ ਕਰਨ ਵਾਲੀ ਚਾਹੀਦੀ ਹੈ। ਪਿਛਲੀ ਕਮੇਟੀ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਮੈਨੂੰ ਹੁਣ ਵੀ ਉਮੀਦ ਹੈ, ਦਾਸ ਦੇ ਨਾਲ ਸੇਵਾ ਨਾਲ ਲੱਗਿਆ, ਮੈਂ ਤੋਂ ਪਹਿਲਾਂ ਵੀ ਨਾਲ ਹੀ ਸੀਗਾ ਇਹਨਾਂ ਦੇ, ਲੇਕਿਨ ਐਤਕੀ ਇਹਨਾਂ ਨੇ ਮੈਨੂੰ ਜ਼ਬਰਦਸਤੀ ਮੇਰਾ ਨਾਂ ਲਿਖ ਲਿਆ। ਲੇਕਿਨ ਹੁਣ ਵੀ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ, ਬਹੁਤ ਤੁਹਾਡੇ ਤੁਹਾਡੇ ਵਿਚਾਰਾਂ ਨਾਲ ਸੇਵਾ ਕਰਾਂਗੇ। ਤੁਹਾਨੂੰ ਦੱਸਿਆ ਜਾਊਗਾ ਸੰਗਤ ਨੂੰ, ਹੋਰ ਵੀ ਸਾਰਿਆਂ ਨੇ ਹਿੱਸਾ ਪਾਈਦਾ, ਦਸਵਾਂ ਸੌ ਸਾਰੇ ਕੱਢਿਆ ਕਰੋ। ਇੱਕ ਬੇਨਤੀ ਹੈ, ਐਤਵਾਰ ਦਾ ਜੋ ਪ੍ਰੋਗਰਾਮ ਹੁੰਦਾ ਆਪਣਾ, ਬੱਚਿਆਂ ਨੂੰ ਨਾਲ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਮਾਜ ਦਾ ਕੰਮ ਹੈ, ਸਿੱਖ ਧਰਮ ਦਾ ਕੰਮ ਹੈ, ਇਹਨੂੰ ਅੱਗੇ ਵਧਾਉਣਾ ਆਪਾਂ। ਜੇ ਆਪਾਂ ਉਹਨਾਂ ਨੂੰ ਨਹੀਂ ਲਿਆਵਾਂਗੇ, ਉਹਨਾਂ ਦੀ ਸੋਚ ਅਲੱਗ ਚਲੀ ਜਾਂਦੀ ਹੈ। ਬਹੁਤ ਗੱਲਾਂ ਹੈਗੀਆਂ ਕਰਨ ਵਾਲੀਆਂ, ਲੇਕਿਨ ਫਿਰ ਵੀ ਜਦੋਂ ਆਪਣੇ ਆਪਾਂ ਇੱਥੇ ਇੱਕੋ ਪਰਿਵਾਰ ਬਣ ਕੇ ਰਹਿੰਦੇ ਹਾਂ, ਇਹ ਪਹਿਲਾਂ ਧਿਆਨ ਰੱਖਣਾ। ਦੁੱਖ ਸੁੱਖ ਦਾ ਆਪਾਂ ਨੂੰ ਪਰਮੇਲ ਦੇ ਪਰਿਵਾਰਾਂ ਨੂੰ ਆਪਸ 'ਚ ਬਹੁਤ ਹੀ ਸਾਂਝ ਪਾਉਣੀ ਚਾਹੀਦੀ ਆ। ਕਦੇ ਕੋਈ ਕੋਈ ਦੁੱਖ ਦਾ ਕੰਮ ਹੁੰਦਾ, ਘੜੀ ਹੁੰਦੀ ਆ, ਤਾਂ ਇੱਥੇ ਪੰਜ ਚਾਰ ਸੱਜਣ ਹੀ ਹੁੰਦੇ ਆ। ਅਤੇ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਦੁੱਖ ਸੁੱਖ ਆਉਣਾ ਸਾਰਿਆਂ 'ਤੇ ਹੈ, ਧਿਆਨ ਰੱਖਣਾ ਇਸ ਚੀਜ਼ ਦਾ, ਲੇਕਿਨ ਸਾਂਝ ਆਪਾਂ ਪਾਉਣੀ ਹੈ, ਇਹ ਬੇਨਤੀ ਹੈ। ਔਰ ਬੇਨਤੀਆਂ 'ਤੇ ਮੈਂ ਕੋਈ ਘੱਟ ਵੱਧ ਬੋਲ ਗਿਆ ਤਾਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਚੰਦ ਸਿੰਘ ਨੇ ਵਿਚਾਰ ਰੱਖੇ। ਮੈਂ ਪਹਿਲਾਂ ਹੀ ਉਸ ਬੰਦੇ ਦਾ ਨਾਂ ਨਹੀਂ ਲਿਆ। ਚਲੋ ਫੰਡ ਦੀ ਅਨਾਉਂਸਮੈਂਟ ਹੋ ਹੀ ਚੁੱਕੀ ਹੈ, ਉਹ ਕੰਮ ਵੀ ਹੋਣਗੇ। ਗੁਰੂ ਮਹਾਰਾਜ ਹੋਰ ਵੀ ਸਾਡੇ ਕੋਲ ਮਾਇਆਧਾਰੀ ਬਥੇਰੇ ਹੈ, ਸਾਰਿਆਂ ਕੋਲੋਂ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਕਢਾਵਾਂਗੇ।
ਹੁਣ ਇਹ ਕਮੇਟੀ ਬਣੀ ਹੈ, ਸਾਰੀ ਸੰਗਤ ਅੱਗੇ ਬੇਨਤੀ ਹੈ, ਜੇ ਕਮੇਟੀ ਤੋਂ ਇਹਨਾਂ ਤੋਂ ਖੁਸ਼ ਹੋ ਇੱਕ ਜੈਕਾਰਾ ਛੱਡ ਦਿਓ। ਸਤਿ ਸ੍ਰੀ ਅਕਾਲ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਦੇਗ ਵਰਤੇਗੀ, ਉਨੀ ਦੇਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ ਜੀ।